ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ vade surjeet singh ਪਿੰਡ ਪਿਉਰੀ, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ 14, ਟਿੱਬੀ ਤੇ। ਜਿਸ ਤਰ੍ਹਾਂ ਕਿ ਕੰਨ ਖਜੂਰਾ ਹੁੰਦਾ ਹੈ ਔਰ ਕੰਨ ਖਜੂਰੇ ਨੂੰ ਕੰਨ ਗੋਜਰ ਕਿਹਾ ਜਾਂਦਾ ਹੈ, ਸਤਪਦੀ ਕਿਹਾ ਜਾਂਦਾ ਹੈ। ਔਰ ਇਹ ਜਿਹੜਾ ਕੰਨ ਖਜੂਰਾ ਹੈ, ਵਿਸ਼ਾਕਤ ਹੁੰਦਾ ਹੈ, ਜ਼ਹਿਰੀਲਾ ਹੁੰਦਾ ਹੈ ਔਰ ਜਿਸ ਜਗ੍ਹਾ 'ਤੇ ਚਿਪਕ ਜਾਂਦਾ ਹੈ, ਇਹਨੂੰ ਉਖਾੜਨਾ ਮੁਸ਼ਕਲ ਹੋ ਜਾਂਦਾ ਹੈ। ਜਿਸ ਤਰ੍ਹਾਂ ਕਿ ਕੰਨ ਖਜੂਰਾ ਜਿਹੜਾ ਜਿਸ ਜਗ੍ਹਾ 'ਤੇ ਚਿਪਕ ਜਾਂਦਾ ਹੈ ਔਰ ਜਿਸ ਤਰ੍ਹਾਂ ਕਿ ਗੁੜ ਦਾ ਭਿੱਗਿਆ ਕੱਪੜਾ ਕੰਨ ਖਜੂਰੇ ਦੇ ਨੇੜੇ ਕਰਨ 'ਤੇ ਇਹ ਉਹ ਜਗ੍ਹਾ ਨੂੰ ਛੋੜ ਕੇ ਉਸ ਗੁੜ ਦੇ ਕੱਪੜੇ 'ਤੇ ਚਿਪਕ ਜਾਂਦਾ ਹੈ। ਔਰ ਜਿਸ ਤਰ੍ਹਾਂ ਕਿ ਮਨੁੱਖ ਜਿਹੜਾ ਜ਼ਮੀਨ 'ਤੇ ਪੈ ਜਾਂਦਾ ਵਿਸ਼ਰਾਮ ਕਰਨ ਦੇ ਲਈ ਔਰ ਕੰਨ ਖਜੂਰਾ ਜਿਹੜਾ ਕੰਨ 'ਚ ਪੈ ਜਾਂਦਾ ਔਰ ਨਿਕਲਦਾ ਨਹੀਂ। ਇਸ ਕਰਕੇ ਜਿਸ ਤਰ੍ਹਾਂ ਦਾਰੂ ਹਲਦੀ ਦਾ ਗਰਮ ਪਾਣੀ ਹੋਵੇ, ਕੰਨ 'ਚ ਪਾਉਣ 'ਤੇ ਇਹ ਕੰਨ ਖਜੂਰਾ ਬਾਹਰ ਨਿਕਲ ਆਉਂਦਾ, ਜਾਂ ਫਿਰ ਸੇਧਾ ਨਮਕ ਦਾ ਪਾਣੀ ਗਰਮ ਕੰਨ 'ਚ ਪਾਉਣ 'ਤੇ ਇਹ ਬਾਹਰ ਨਿਕਲ ਆਉਂਦਾ, ਜਾਂ ਫਿਰ ਜਿਸ ਤਰ੍ਹਾਂ ਪਾਣੀ ਨਾਲ ਗਰਮ ਨਾਲ ਨਹਾਉਂਦੇ ਹਾਂ, ਉਨਾ ਕੁ ਗਰਮ ਪਾਣੀ ਕੰਨ 'ਚ ਪਾਉਣ 'ਤੇ ਇਹ ਬਾਹਰ ਨਿਕਲ ਆਉਂਦਾ। ਔਰ ਜਿਸ ਤਰ੍ਹਾਂ ਕਿ ਕੰਨ ਗੋਜਰ ਜਿਹੜਾ ਕੰਨ ਖਜੂਰਾ ਇੱਕ ਵਿਸ਼ਾਕਤ ਜ਼ਹਿਰੀਲਾ ਜੀਵ ਹੁੰਦਾ ਹੈ। ਜਿਸ ਤਰ੍ਹਾਂ ਕਿ ਕੰਨ ਗੋਜਰ ਜਿਹੜਾ ਜਿਸ ਜਗ੍ਹਾ 'ਚ ਕੱਟ ਲੈਂਦਾ ਔਰ ਡੰਗ ਮਾਰਦਾ, ਉਹ ਜਗ੍ਹਾ ਲਾਲ ਰੰਗ ਹੋ ਜਾਂਦਾ, ਲਾਲ ਫੁੰਸੀਆਂ ਨਿਕਲ ਆਉਂਦੀਆਂ, ਜਾਂ ਫਿਰ ਸਫੇਦ ਚਿੱਟੇ ਰੰਗ ਦੀਆਂ ਫੁੰਸੀਆਂ ਹੋ ਜਾਂਦੀਆਂ, ਜਾਂ ਫਿਰ ਪੀਲੇ ਰੰਗ ਦੀਆਂ ਫੁੰਸੀਆਂ ਹੋ ਜਾਂਦੀਆਂ। ਇਸ ਤਰ੍ਹਾਂ ਕਿ ਇਹ ਜਿਹੜਾ ਕੰਨ ਗੋਜਰ ਹੈ, ਵਿਸ਼ਾਕਤ ਜ਼ਹਿਰੀਲਾ ਹੁੰਦਾ ਹੈ। ਔਰ ਜਿਸ ਜਗ੍ਹਾ 'ਤੇ ਕੰਨ ਗੋਜਰ ਜਿਹੜਾ ਕੱਟ ਲੈਂਦਾ ਔਰ ਸੂਜਨ ਹੋ ਜਾਂਦੀ ਹੈ, ਜਾਂ ਫਿਰ ਸਿਰੋਂ ਵੇਦਨਾ ਹੋਣ ਲੱਗ ਜਾਂਦੀ ਹੈ, ਬੁਖਾਰ ਹੋਣਾ, ਸਿਰ ਦਰਦ ਹੋਣਾ, ਚੱਕਰ ਆਉਣੇ ਆਦਿਕ ਲੱਛਣ ਉਤਪੰਨ ਹੋ ਜਾਂਦੇ ਹੈ। ਜਿਸ ਤਰ੍ਹਾਂ ਕਿ ਕੰਨ ਗੁੱਜਰ ਦੇ ਕੱਟਣ ਦੀ ਵਜ੍ਹਾ ਨਾਲ, ਕੰਨ ਖਜੂਰੇ ਦੇ ਕੱਟਣ ਦੀ ਵਜ੍ਹਾ ਨਾਲ ਜਿਸ ਤਰ੍ਹਾਂ ਕਿ ਮੁਰਛਾ, ਬੇਹੋਸ਼ੀ, ਵਮਨ, ਇਸ ਤਰ੍ਹਾਂ ਕਿ ਜੀ ਮਚਲਾਉਣਾ, ਇਹ ਆਦਿਕ ਸ਼ਿਕਾਇਤਾਂ ਉਤਪੰਨ ਹੋ ਜਾਂਦੀ ਹੈ। ਜਿਸ ਤਰ੍ਹਾਂ ਕਿ ਕੰਨ ਗੋਜਰ ਇੱਕ ਵਿਸ਼ਾਕਤ ਜ਼ਹਿਰੀਲਾ ਜੀਵ ਹੁੰਦਾ ਹੈ ਔਰ ਖਤਰਨਾਕ ਹੁੰਦਾ ਹੈ। ਆਯੁਰਵੇਦ ਦੇ ਸ਼ਲੋਕਾਂ 'ਚ ਲਿਖਿਆ ਹੈ,
ਤਬਰ ਦ੍ਰਿਸ਼ਟੇ ਸੁਫ ਵੇਦਨਾ ਦਾਹ ਚ ਹਿਰਦੇ ਸਵੇਤਾਗਨ ਪ੍ਰਭਾ ਭਇਆ।
ਦਾਹ ਮੁਰਛਾ ਛਾਤੀ ਮਾਤਰਮ ਸਵੇਤ ਪਿੰਡ ਕੋਤ ਪਤਿਛ ਪੀਤਾ ਸਤਪਦੀ ਦੰਸਹ। ਜਿਸ ਤਰ੍ਹਾਂ ਕਿ ਕੰਨਗੋਜਰ, ਕੰਨ ਖਜੂਰਾ ਜਿਹੜਾ ਹੈ, ਜਿਸ ਜਗ੍ਹਾ ਤੇ ਕੱਟ ਲੈਂਦਾ ਹੈ, ਉੱਥੇ ਭਿਆਨਕ ਸਥਿਤੀ ਉਤਪੰਨ ਹੋ ਜਾਂਦੀ ਹੈ। ਜਿਸ ਤਰ੍ਹਾਂ ਕਿ ਆਯੁਰਵੇਦ ਦੇ ਸ਼ਲੋਕਾਂ 'ਚ ਲਿਖਿਆ ਹੈ, ਤਾਬਰ ਦਿਸ਼ਟੇ ਸੋਫੋ, ਜਿਸ ਜਗ੍ਹਾ 'ਚ ਦਸ਼ਟ ਡੰਗ ਮਾਰਦਾ ਹੈ, ਤਾਬਰ ਦਿਸ਼ਟੇ ਸੋਫੋ, ਸੋਫ ਸੂਜਨ ਉਤਪੰਨ ਹੋ ਜਾਂਦੀ ਹੈ। ਸੋਫੋ ਵੇਦਨਾ, ਵੇਦਨਾ ਪੀੜਾ ਉਤਪੰਨ ਹੋ ਜਾਂਦੀ ਹੈ। ਸੋਫੋ ਵੇਦਨਾ ਦਾਹਚ, ਜਿਸ ਤਰ੍ਹਾਂ ਦਾ ਸਰੀਰ ਸੜਨਾ, ਸਰੀਰ ਮੱਚਣਾ ਆਦਿਕ ਲੱਛਣ ਉਤਪੰਨ ਹੋ ਜਾਂਦੇ ਹੈ। ਦਾਹ ਤਾਬਰ ਦਿਸ਼ਟੇ ਸੁਫ ਵੇਦਨਾ ਦਾਹਚ ਹਿਰਦੇ ਸਵੇਤਾਗਨ ਭਇਆ। ਔਰ ਜਿਹੜਾ ਸਵੇਤਾਗਨ ਪ੍ਰਭਾ ਕੰਨ ਖਜੂਰਾ ਹੁੰਦਾ ਹੈ, ਔਰ ਉਸ ਦੇ ਕੱਟਣ ਨਾਲ ਹਿਰਦੇ ਨੂੰ ਜੀ ਮਚਲਾਉਣਾ, ਹਿਰਦੇ ਨੂੰ ਜਲਨ ਹੋਣੀ, ਦਾਹ ਹੋਣਾ। ਦਾਹ ਸੁਫ ਵੇਦਨਾ, ਜਿਸ ਤਰ੍ਹਾਂ ਕਿ ਹਿਰਦੇ ਦਾਹ ਔਰ ਦਾਹੋ ਮੁਰਛਾ, ਔਰ ਮੁਰਛਾ ਉਤਪੰਨ ਹੋ ਜਾਂਦੀ ਹੈ, ਬੇਹੋਸ਼ੀ। ਦਾਹੋ ਮੁਰਛਾ ਛਾਤੀ ਮਾਤਰਮ ਸਵੇਤ ਪਿੰਡ ਕੋਤ ਪਤਿਸ਼ਚ ਪੀਤਾ ਸਤਪਦੀ ਦੰਸਾ। ਔਰ ਸਤਪਤੀ ਦਾ ਡੰਗ ਹੈ ਜਿਹੜਾ, ਉਹ ਪੀਲਾ ਹੁੰਦਾ ਹੈ। ਪੀਲੀਆਂ ਔਰ ਪੀਲੀ ਜਗ੍ਹਾ ਹੋਣ ਲੱਗ ਜਾਂਦੀ ਹੈ ਜਿਸ ਜਗ੍ਹਾ ਤੇ ਕੱਟ ਲੈਂਦਾ ਹੈ, ਔਰ ਪੀਲੀਆਂ ਫੁੰਸੀਆਂ ਹੋਣ ਲੱਗ ਜਾਂਦੀਆਂ। ਜਿਸ ਤਰ੍ਹਾਂ ਕਿ ਇਹ ਜਿਹੜਾ ਕਨਗੋਜਰ ਹੁੰਦਾ ਹੈ, ਇਹ 25 ਖੰਡਾਂ ਦੇ ਵਿੱਚ ਵਿਭਾਜਿਤ ਹੁੰਦਾ ਹੈ। ਜਿਸ ਤਰ੍ਹਾਂ ਕਿ ਪ੍ਰਤੇਕ ਖੰਡ ਵਿੱਚ ਚਾਰ ਚਾਰ ਪੈਰ ਹੁੰਦੇ ਹੈ। ਔਰ ਇਹ ਜਿਹੜਾ ਕਨਗੋਜਰ ਹੈ, ਕੰਨ ਖਜੂਰਾ, ਇਹ ਅੱਠ ਕਿਸਮ ਦਾ ਹੁੰਦਾ ਹੈ। ਜਿਸ ਤਰ੍ਹਾਂ ਪੁਰਸ਼ਾ, ਕ੍ਰਿਸ਼ਨਾ, ਚਿਤਰਕ ਔਰ ਕਪਿਲਾ, ਸਵੇਤਾ, ਅਗਨਪ੍ਰਭਾ, ਪੀਤਕਾ, ਇਸ ਤਰ੍ਹਾਂ ਇਹ ਅੱਠ ਕਿਸਮ ਦਾ ਹੁੰਦਾ ਹੈ। ਔਰ ਜਿਹੜਾ ਇਹ ਕਨਗੋਜਰ ਹੈ, ਕੰਨ ਖਜੂਰਾ, ਇਹ ਵਿਸ਼ਾਕਤ ਹੁੰਦਾ ਹੈ, ਜ਼ਹਿਰੀਲਾ। ਜਿਸ ਤਰ੍ਹਾਂ ਕਿ ਖੁਰਕ, ਫੋੜੇ, ਫੁੰਸੀ, ਜ਼ਖਮ ਆਦਿਕ ਇਹ ਹੋ ਜਾਂਦੇ ਹੈ। ਅਧਿਕ ਜਾਣਕਾਰੀ ਦੇ ਲਈ 85599 61130। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਅੱਗੇ ਤੋਰੋ। ਜੈ ਭੀਮ, ਜੈ ਭਾਰਤ। ਨਮਸਕਾਰ, ਸਤਿ ਸ੍ਰੀ ਅਕਾਲ। ਪਿੰਡ ਪਿਉਰੀ, ਗਲੀ ਨੰਬਰ 14, ਟਿੱਬੀ ਦੇ।